ਚੱਲ ਰਹੇ ਨੇ। ਗੱਲ ਕੀਤੀ ਜਾਵੇ ਤਾਂ ਮੇਰੇ ਤੋਂ ਪਹਿਲਾਂ ਤਕਰੀਬਨ ਸੱਤ ਸੌ ਟਰੈਕਟਰ ਕਿਸਾਨਾਂ ਦਾ ਇਸ ਤਰਫ ਚਲਾ ਗਿਆ। ਲਗਾਤਾਰ ਜਿਹੜੇ ਕਿਸਾਨ ਨੇ ਉਹ ਕਹਿ ਰਹੇ ਨੇ ਕਿ ਜੋ ਸ਼ਹੀਦ ਕਿਸਾਨ ਹੋਏ ਸੀ ਦਿੱਲੀ ਦੇ ਮੋਰਚੇ ਦੇ ਵਿੱਚ, ਉਹਨਾਂ ਦੇ ਲਈ ਅਸੀਂ ਉਹਨਾਂ ਦੀ ਯਾਦ ਦੇ ਵਿੱਚ ਅਸੀਂ ਜਿਹੜਾ ਹੈਗਾ ਪ੍ਰਦਰਸ਼ਨ ਕਰ ਰਹੇ ਹਾਂ। ਤਾਂ ਲਗਾਤਾਰ ਜਿਹੜਾ ਪ੍ਰਦਰਸ਼ਨ ਆ ਉਹ ਕੀਤਾ ਜਾ ਰਿਹਾ। ਤਸਵੀਰਾਂ ਦਿਖਾਵਾਂਗੇ ਕਿ ਜਿਹੜੇ ਕਿਸਾਨ ਨੇ, ਕਿਸਾਨਾਂ ਦੇ ਟਰੈਕਟਰ ਜਿਹੜੇ ਹੈਗੇ ਨੇ ਉਹ ਲਗਾਤਾਰ ਵੱਡੀ ਗਿਣਤੀ ਦੇ ਵਿੱਚ ਜਿਹੜਾ ਪ੍ਰਦਰਸ਼ਨ ਕਰ ਰਹੇ ਨੇ। ਚਾਹੇ ਗੱਲ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੀ ਹੋਵੇ, ਚਾਹੇ ਰਾਜੇਵਾਲ ਦੀ ਹੋਵੇ, ਚਾਹੇ ਡਕੌਂਦਾ ਦੀ ਹੋਵੇ, ਤਾਂ ਸਾਰੇ ਜਿਹੜੇ ਕਿਸਾਨ ਨੇ ਇੱਕ ਮੰਚ ਦੇ ਉੱਪਰ ਇਕੱਠੇ ਹੋ ਕੇ ਆਪਣਾ ਜਿਹੜਾ ਪ੍ਰਦਰਸ਼ਨ ਆ ਉਹ ਸਰਕਾਰ ਦੇ ਖਿਲਾਫ ਕਰ ਰਹੇ ਨੇ। MSP ਦੀ ਜਿਵੇਂ ਮੰਗ ਹੋ ਗਈ ਜਾਂ ਹੋਰ ਜਿੰਨੀਆਂ ਵੀ ਮੰਗਾਂ ਹੋ ਗਈਆਂ, ਉਹਨਾਂ ਨੂੰ ਲੈ ਕੇ ਲਗਾਤਾਰ ਜਿਹੜਾ ਪ੍ਰਦਰਸ਼ਨ ਆ ਕੀਤਾ ਜਾ ਰਿਹਾ। ਤਾਂ ਕਿਸਾਨ ਜਿਹੜੇ ਹੈਗੇ ਨੇ, ਕਿਸਾਨਾਂ ਦੇ ਟਰੈਕਟਰ ਜਿਹੜੇ ਹੈਗੇ ਨੇ ਲਗਾਤਾਰ ਪ੍ਰਦਰਸ਼ਨ ਦੇ ਵਿੱਚ ਨੇ। ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਦੇ ਆ ਕਿ ਕਿਸ ਤਰੀਕੇ ਨਾਲ ਜਿਹੜਾ ਪ੍ਰੋਟੈਸਟ। ਬਾਈ ਜੀ, ਕੀ ਨਾਮ ਆ ਤੁਹਾਡਾ?
ਮਨਜਿੰਦਰ ਸਿੰਘ, ਬਲਾਕ ਪ੍ਰਧਾਨ ਸੰਗਰੂਰ ਰਾਜੇਵਾਲ।
ਕਿਸ ਤਰੀਕੇ ਨਾਲ ਦੇਖਦੇ ਹੋ ਅੱਜ ਸੈਂਕੜੇ ਗਿਣਤੀ 'ਚ ਤੁਹਾਡੇ ਟਰੈਕਟਰ ਜਾ ਰਹੇ ਨੇ, ਕਿਹੜੀਆਂ ਮੰਗਾਂ ਨੂੰ ਲੈ ਕੇ ਪ੍ਰੋਟੈਸਟ ਕੀਤਾ ਜਾ ਰਿਹਾ ਅੱਜ?
ਸਾਡੀਆਂ ਮੰਗਾਂ ਨੇ ਜੀ, ਜੋ ਮੋਦੀ ਨੇ ਆਪਣੇ ਤਿੰਨ ਕਾਲੇ ਕਾਨੂੰਨ ਵਾਪਸ ਕਰਾਏ ਤੇ ਦਿੱਲੀ ਜਾ ਕੇ ਆਪਾਂ ਨੇ ਕਿਸਾਨ ਯੂਨੀਅਨ ਨੇ, ਸਾਰੀਆਂ ਜਥੇਬੰਦੀਆਂ ਨੇ, ਕਿਸਾਨ ਮੋਰਚੇ ਨੇ, ਉਦੋਂ ਬਾਅਦ ਵਿੱਚ ਸਾਡੇ ਕਿਸਾਨ ਸ਼ਹੀਦ ਹੋਏ ਨੇ, ਉਹ ਵਿੱਚ ਹਲੇ ਪੈਂਡਿੰਗ ਪਿਆ, ਨਾ ਕਿਸੇ ਨੂੰ ਨੌਕਰੀ ਮਿਲੀ ਆ, ਨਾ ਕਿਸੇ ਨੂੰ ਮੁਆਵਜ਼ਾ ਮਿਲਿਆ ਤੇ ਪਰਚੇ ਪਏ ਹੋਏ ਨੇ ਕਿਸਾਨਾਂ ਤੇ। ਤੇ ਜਿਹੜਾ ਛੱਬੀ ਜਨਵਰੀ ਨੂੰ Tractor March ਕੀਤਾ ਸੀਗਾ ਲਾਲ ਕਿਲੇ ਵੱਲ ਨੂੰ, ਪਰਚੇ ਕੈਂਸਲ ਕਰਾਉਣੇ ਨੇਗੇ। ਬਾਕੀ ਸਾਡੀਆਂ ਹੋਰ ਕਿਸਾਨ ਖੁਦਕੁਸ਼ੀਆਂ ਕਰ ਰਿਹਾ ਕਰਜ਼ੇ ਦੀ ਮਾਰ ਤੋਂ, ਕਰਜ਼ਾ ਮਾਫ ਕਰਾਉਣਾ, ਲਖਮੀਰਪੁਰ ਖੀਰੀ ਦੇ ਜਿਹੜੇ ਹੋਏ ਹੋਏ ਨੇਗੇ ਆਪਣੇ।
ਲੜਾਈ ਲੰਬੀ ਚੱਲੀ ਸੀ ਦਿੱਲੀ ਦੀ, ਆਪਾਂ ਅਗਰ ਆਪਾਂ ਗੱਲ ਕਰੀਏ ਤਾਂ ਲੰਬਾ ਸਮੇਂ ਬਾਅਦ ਜਿਹੜਾ ਹੈਗੇ ਸੀ ਕਿਸਾਨਾਂ ਨੂੰ ਕਿਤੇ ਨਾ ਕਿਤੇ ਰਾਹਤ ਮਿਲੀ ਸੀ, ਪਰ ਹੁਣ ਫਿਰ ਉਹਨੇ ਮੰਗ ਨੂੰ ਲੈ ਕੇ ਦੁਬਾਰਾ ਫਿਰ ਤੁਹਾਨੂੰ ਲੜਾਈ ਲੜਨੀ ਪੈ ਰਹੀ ਹੈ।
ਸਾਡੀਆਂ ਮੰਗਾਂ ਵੱਲ ਕੇਂਦਰ ਸਰਕਾਰ ਨੇ ਕੋਈ ਧਿਆਨ ਨਹੀਂ ਦਿੱਤਾ। ਉਦੋਂ ਲੰਬਾ ਮੋਰਚਾ ਚੱਲ ਕੇ ਤਿੰਨ ਕਾਨੂੰਨ ਵਾਪਸ ਹੋ ਕੇ ਕਿਸਾਨ ਉੱਠਿਆ ਏ ਦਿੱਲੀ ਤੋਂ, ਉਦੋਂ ਬਾਅਦ ਕੋਈ ਕਿਸਾਨਾਂ ਨੂੰ ਮੋਦੀ ਨੇ ਕਾਲ ਨਹੀਂ ਦਿੱਤੀ ਹੈਗੀ, ਕੋਈ ਮੀਟਿੰਗ ਨਹੀਂ ਕੀਤੀ ਅੱਜ ਤੱਕ।
ਤਾਂ ਤਾਂ ਜਾ ਕੇ ਲੱਗਿਆ। ਤਾਂ ਲਗਾਤਾਰ ਜਿਹੜੇ ਕਿਸਾਨ ਨੇ ਉਹਨੇ ਮੰਗਾਂ ਨੂੰ ਲੈ ਕੇ ਪ੍ਰੋਟੈਸਟ ਕਰ ਰਹੇ ਨੇ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਬਾਈ ਜੀ, ਤੁਹਾਡਾ ਕੀ ਨਾਮ ਆ?
ਸੰਦੀਪ ਸਿੰਘ ਜੀ, ਘਾਬਦਾਂ ਤੋਂ ਜੀ।
ਕਿੱਥੋਂ ਆਏ ਹੋ? ਅੱਜ ਟਰੈਕਟਰ ਲੈ ਕੇ ਸੰਗਰੂਰ ਦੀਆਂ ਸੜਕਾਂ ਦੇ ਉੱਪਰ ਪ੍ਰਦਰਸ਼ਨ ਕਰ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਬਾਈ ਜੋ ਪ੍ਰਧਾਨ ਜੀ ਨੇ ਦੱਸਿਆ ਉਹੀ ਗੱਲ ਹੈ, ਸੇਮ ਹੀ ਆ ਜੀ, ਘਾਬਦਾਂ ਤੋਂ ਆਏ ਨੇ। ਹਾਂ ਜੀ ਹਾਂ।
ਨਹੀਂ, ਕਿਹੜੀਆਂ ਕਿਹੜੀਆਂ ਮੰਗਾਂ ਨੂੰ ਲੈ ਕੇ, ਜਿਵੇਂ ਪਹਿਲਾਂ ਦਿੱਲੀ ਮੋਰਚਾ ਚੱਲਿਆ ਤਾਂ ਹੁਣ ਦੁਬਾਰਾ ਫਿਰ ਜ਼ਰੂਰਤ ਪੈ ਗਈ
ਹਾਂ ਜੀ, ਚੱਲੂਗਾ ਤਾਂ ਚੱਲਾਂਗੇ ਜੀ, ਜੋ ਲੋੜ ਪੈ ਗਈ ਜੀ। ਹਾਂ ਜੀ ਹਾਂ, ਹਾਂ ਜੀ।
ਲਗਾਤਾਰ। ਤਾਂ ਬਿਲਕੁਲ ਇਧਰੋਂ ਜੀਪ ਦੇ ਵਿੱਚ ਛੋਟੇ ਛੋਟੇ ਬੱਚਿਆਂ ਨੂੰ ਲੈ ਕੇ ਵੀ ਪਹੁੰਚੇ ਹੋਏ ਨੇ, ਥੋੜੇ ਥੋੜੇ ਬੱਚੇ। ਬਾਈ ਜੀ, ਕਿਸ ਤਰੀਕੇ ਨਾਲ ਦੇਖਦੇ ਹੋ, ਨਾਲ ਛੋਟੇ ਬੱਚੇ ਵੀ ਮੌਜੂਦ ਨੇ?
ਇਸ ਕਰਕੇ ਜੀ, ਕਿਉਂਕਿ ਛੱਬੀ ਜਨਵਰੀ ਮਨਾਇਆ ਜਾ ਰਿਹਾ, ਲੋਕ ਜਸ਼ਨ ਮਨਾ ਰਹੇ ਨੇ, ਪਰ ਕਿਸਾਨ ਰੋਸ ਵਜੋਂ ਸੜਕਾਂ ਤੇ ਹੈ, ਕਿਉਂਕਿ ਨਾ ਕਿਸਾਨਾਂ ਦੀ MSP ਮਿਲਦੀ ਹੈ, ਬਾਸਮਤੀ ਹੈ, ਜਦੋਂ ਬਾਸਮਤੀ ਰੁਲ ਜਾਂਦੀ ਹੈ, ਜੇ ਫਸਲ ਬਦਲਦੇ ਨੇ, ਜੇ ਫਸਲ ਨਹੀਂ ਬਦਲਦੇ, ਪਰਾਲੀ ਦਾ ਆ ਜੀ ਆਹ ਪਰਾਲੀ ਪ੍ਰਦੂਸ਼ਣ ਕਰਦੇ ਹੋ, ਫਲਾਨਾ ਕਰਦੇ ਹੋ, ਕਿਸਾਨ ਨੂੰ ਮਾਰਿਆ ਜਾ ਰਿਹਾ ਚਾਰ ਚਫੇਰਿਓ। ਹੁਣ ਸੁੰਡੀ ਪੈ ਗਈ ਕਣਕਾਂ ਨੂੰ, ਕੋਈ ਨਹੀਂ ਪੁੱਛਦਾ। ਦੂਜੀ ਗੱਲ, ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਹੈ, ਨਾ ਉਹ ਲਾਗੂ ਕਰ ਰਹੀ ਹੈ ਸਰਕਾਰ, ਨਾ ਜਿਵੇਂ ਮੰਨ ਲਓ ਪਹਿਲਾਂ ਆਪਣੇ ਕੈਦ ਅੰਦਰ ਕਰਤੇ ਨੌਜਵਾਨ ਬੱਚੇ, ਜਦੋਂ ਆਹ ਦਿੱਲੀ ਧਰਨਾ ਸੀ।
ਬਾਈ ਜੀ, ਪਹਿਲਾਂ ਲੰਬੀ ਲੜਾਈ ਚੱਲੀ ਸੀ, ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਦਿੱਲੀ ਲੜੀਆਂ ਸੀ।
ਕੇਸ
ਅਗਰ ਹੁਣ ਇਦਾਂ ਦੇ ਹਾਲਾਤ ਹੋ ਕੇ ਦੁਬਾਰੇ ਇਕੱਠੇ ਹੋ ਸਕਦੇ ਹੋ?
ਹੁਣ ਵੀ ਇਕੱਠੇ ਆ, ਹੁਣ ਵੀ ਇਕੱਠਾ ਲਾਵਾਂਗੇ, ਦਿੱਲੀ ਕੋਈ ਘੇਰਾਂਗੇ, ਘੇਰਾਂਗੇ ਹੁਣ ਵੀ, ਕਿਉਂਕਿ ਹੁਣ ਸਾਰੀ ਜਥੇਬੰਦੀਆਂ ਦਾ ਇਕੱਠਾ ਇਕੱਠ ਹੋ ਗਿਆ। ਫੈਸਲਾ ਬਸ ਹੁਣ ਸਰਕਾਰ ਤੇ ਨਿਰਭਰ ਹੈ, ਸਰਕਾਰ ਕਿਵੇਂ ਫੈਸਲਾ ਲੈਂਦੀ ਹੈ, ਸਾਡੀਆਂ ਮੰਗਾਂ ਮੰਨਦੀ ਹੈ, MSP ਗਰੰਟੀ ਕਾਨੂੰਨ ਲਾਗੂ ਕਰਦੀ ਹੈ ਕਿ ਨਹੀਂ ਕਰਦੀ।
ਤਾਂ ਬਿਲਕੁਲ ਛੋਟੇ ਛੋਟੇ ਬੱਚੇ, ਬੇਟਾ ਤੂੰ ਕਿਹੜੀ ਕਲਾਸ 'ਚ ਪੜ੍ਹਦਾ?
ਫੋਰਥ ਸੀ।
ਨਾਲ ਆਏ ਹੋ ਫਿਰ? ਕਿਸ ਤਰੀਕੇ ਨਾਲ ਦੇਖਦੇ ਹੋ, ਅਗਰ ਇਦਾਂ ਦੇ ਸਿਚੁਏਸ਼ਨ ਪੈਦਾ ਹੁੰਦੀ ਹੈ ਤਾਂ ਸਕੂਲ ਨਹੀਂ ਗਏ ਅੱਜ?
ਅੱਜ ਮੈਨੂੰ ਛੁੱਟੀ ਸੀ।
ਛੁੱਟੀ ਸੀ, ਤਾਂ ਤੁਸੀਂ ਵੀ ਨਾਲ ਪ੍ਰਦਰਸ਼ਨ ਦੇ ਵਿੱਚ ਆਏ ਹੋ?
ਯੈਸ।
ਤਾਂ ਬਿਲਕੁਲ ਜਿਹੜੇ ਛੋਟੇ ਛੋਟੇ ਬੱਚੇ ਨੇ ਉਹ ਵੀ ਹਿੱਸਾ ਲੈ ਰਹੇ ਨੇ। ਜਿਹੜਾ Tractor March ਆ ਪੂਰੇ ਸੰਗਰੂਰ ਦੇ ਸੜਕਾਂ ਦੇ ਵਿੱਚ ਜਿਹੜਾ ਚੱਕਰ ਲੱਗੂਗਾ, ਇਹ ਪੂਰੇ ਸੰਗਰੂਰ ਸ਼ਹਿਰ ਦਾ ਜਿਹੜਾ ਚੱਕਰ ਲੱਗੂਗਾ। ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋਈਆਂ ਨੇ।
ਹੂੰ
ਗੱਲ ਕੀਤੀ ਜਾਵੇ ਤਾਂ ਸਾਰੀਆਂ ਜਥੇਬੰਦੀਆਂ ਇੱਕ ਮੰਚ ਦੇ ਉੱਪਰ, ਜਿਵੇਂ ਦਿੱਲੀ ਮੋਰਚਾ ਲੱਗਿਆ ਸੀ, ਉੱਥੇ ਸਾਰੀਆਂ ਜਿਹੜੀਆਂ ਕਿਸਾਨ ਜਥੇਬੰਦੀਆਂ ਸੀ ਇਕੱਠੇ ਹੋਈਆਂ ਸੀ, ਤਾਂ ਉਹਨੀ ਮੰਗਾਂ ਨੂੰ ਲੈ ਕੇ, ਉਹਨੀ ਲੜਾਈ ਨੂੰ ਲੈ ਕੇ ਦੁਬਾਰਾ ਜਿਹੜੇ ਫਿਰ ਨੇ ਕਿਸਾਨ ਇੱਕ ਮੰਚ ਦੇ ਉੱਪਰ ਇਕੱਠੇ ਹੋ ਕੇ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਜਿਹੜਾ ਹੈਗੇ ਨੇ ਕਰ ਰਹੇ ਨੇ। ਜੀ ਸਰਬਜੋਤ।
ਜੀ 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 ਬਹੁਤ ਬਹੁਤ ਸ਼ੁਕਰੀਆ ਚਰਨਜੀਤ, ਸਾਨੂੰ ਤਮਾਮ ਜਾਣਕਾਰੀ ਦੇਣ ਲਈ, ਤਮਾਮ ਤਸਵੀਰਾਂ ਵਿਖਾਉਣ ਲਈ। ਤੇ ਦੱਸ ਦੇ ਕਿ ਛੱਬੀ ਜਨਵਰੀ ਮੌਕੇ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਇੱਕ ਬੈਨਰ ਦੇ ਹੇਠ ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਵੱਲੋਂ Tractor March ਕੱਢਿਆ ਜਾ ਰਿਹਾ ਹੈ, ਹੱਲਾ ਬੋਲਿਆ ਹੈ। ਇੱਕ ਪਾਸੇ ਜੋ ਦੇਸ਼ ਹੈ ਪਚੱਤਰਵਾਂ ਗਣਰਾਜ ਦਿਹਾੜਾ ਮਨਾ ਰਿਹਾ ਹੈ ਤੇ ਦੂਸਰੇ ਪਾਸੇ ਜੋ ਕਿਸਾਨ ਨੇ ਥਾਂ ਥਾਂ ਤੇ ਪੂਰੇ ਹੀ ਦੇਸ਼ ਉਹਨਾਂ ਦੇ ਵੱਲੋਂ Tractor March ਕੱਢਿਆ ਜਾ ਰਿਹਾ ਹੈ। ਕਿਤੇ ਨਾ ਕਿਤੇ ਰੋਸ ਪ੍ਰਗਟ ਕੀਤਾ ਜਾ ਰਿਹਾ। ਉਹਨਾਂ ਕਹਿਣਾ ਹੈ ਕਿ ਜੋ ਪੈਂਡਿੰਗ ਮੰਗਾਂ ਨੇ ਉਹਨਾਂ ਦੇ ਵੱਲੋਂ ਪੂਰੀਆਂ ਸਰਕਾਰ ਦੇ ਵੱਲੋਂ, ਕੇਂਦਰ ਸਰਕਾਰ ਦੇ ਵੱਲੋਂ ਪੂਰੀਆਂ ਨਹੀਂ ਕੀਤੀਆਂ ਗਈਆਂ। ਤੇ ਸਕਰੀਨ ਤੇ ਤੁਸੀਂ ਵੱਖ-ਵੱਖ ਥਾਵਾਂ ਤੋਂ ਤਸਵੀਰਾਂ ਵਿਖਾ ਰਹੇ ਹਾਂ, ਸੰਗਰੂਰ 'ਚ, ਬਠਿੰਡਾ 'ਚ, ਜਲੰਧਰ 'ਚ ਤੇ ਫਤਿਹਗੜ੍ਹ ਸਾਹਿਬ 'ਚ SKM ਦੇ ਵੱਲੋਂ ਜੋ ਹੈ Tractor March ਕੱਢਿਆ ਜਾ ਰਿਹਾ। ਕਿਤੇ ਨਾ ਕਿਤੇ ਰੋਸ ਪ੍ਰਗਟ ਕੀਤਾ ਜਾ ਰਿਹਾ ਹੈ ਕਿ ਜੋ ਪੈਂਡਿੰਗ ਮੰਗਾਂ ਨੇ ਉਹਨਾਂ ਨੂੰ ਜਲਦ ਤੋਂ ਜਲਦ ਪੂਰਾ ਕੀਤਾ ਜਾਏ।
ਨਾਲ ਕਿਸਾਨ ਯੂਨੀਅਨ ਦੇ ਆਗੂ ਮੌਜੂਦ ਨੇ ਤੇ ਉਹਨਾਂ ਤੋਂ ਜਾਣ ਲੈਂਦੇ ਕੀ ਮੋਟਿਵ ਹੈ ਇਸ ਜਿਹੜਾ Tractor March ਦਾ। ਲਖੋਵਾਲ ਸਾਹਿਬ, ਕੀ ਮੰਤਵ ਕੀ ਹੈ ਇਸ Tractor March ਦਾ?
ਸਰਕਾਰ ਨੂੰ ਯਾਦ ਕਰਾਉਣਾ, ਕਿਉਂਕਿ ਅਸੀਂ ਪਿੱਛੇ ਕੁਝ ਮੰਗਾਂ ਛੱਡ ਕੇ MSP ਦੇ ਸਾਨੂੰ ਲਾਰਾ ਲਾ ਕੇ ਤੋਰਤਾ ਸੀ, ਤਿੰਨ ਕਾਲੇ ਕਾਨੂੰਨ ਅਸੀਂ ਵਾਪਸ ਕਰਾਏ ਸੀ। ਉਹਦੇ ਲਈ ਕੁਛ ਨਹੀਂ ਇਹਨਾਂ ਨੇ ਦੋ ਸਾਲਾਂ 'ਚ ਕੀਤਾ। ਉਹ ਅੱਜ ਅਸੀਂ ਦਿਖਾਉਣ ਲੱਗੇ ਆ ਵੀ ਕਿਸਾਨ ਇਕੱਠਾ, ਜਿਹੜਾ ਤੁਹਾਡਾ ਢਿੱਡ ਭਰਦਾ, ਦੇਸ਼ ਦਾ ਢਿੱਡ ਭਰਦਾ, ਸਾਨੂੰ ਭਾਅ ਪੂਰੇ ਨਹੀਂ ਮਿਲਦੇ, ਸਾਡੇ ਤੇ ਭਾਅ ਪੂਰੇ ਨਾ ਮਿਲਣ ਕਰਕੇ ਕਰਜ਼ੇ ਚੜ੍ਹੇ ਆ। ਅਸੀਂ ਕਰਜ਼ੇ ਵੀ ਮਾਫ ਕਰਾਉਣੇ ਆ, ਅਸੀਂ ਫਸਲ ਬੀਮਾ ਯੋਜਨਾ ਵੀ ਕਰਾਉਣੀ ਆ, ਅਸੀਂ ਲਖਮੀਰਪੁਰ ਖੀਰੀ ਦਾ ਇਨਸਾਫ ਸਾਨੂੰ ਬਕਾਇਆ ਉਹ ਨਹੀਂ ਮਿਲਿਆ, ਤੇ ਅਸੀਂ ਜਿਹੜਾ ਬੁਢਾਪਾ ਪੈਨਸ਼ਨ ਵੀ ਲਵਾਉਣੀ ਆ। ਉਹਦੇ ਲਈ ਅਸੀਂ ਸਰਕਾਰ ਨੂੰ ਜਗਾਉਣ ਆਏ ਆ, ਕਿਉਂਕਿ ਸਰਕਾਰ ਨੇ ਵਾਅਦਾ ਕੀਤਾ ਸੀ ਵੀ ਵੀਹ ਸੌ ਚੌਵੀ ਤੁਹਾਡੀ ਆਮਦਨ ਦੁੱਗਣੀ ਕਰ ਦੇਵਾਂਗੇ, ਪਰ ਸਾਡੀ ਆਮਦਨ ਦੁੱਗਣੀ ਤਾਂ ਨਹੀਂ ਹੋਈ, ਸਾਡੇ ਕਰਜ਼ੇ ਦੁੱਗਣੇ ਹੋ ਗਏ ਨੇ, ਸਾਡੇ ਫਸਲਾਂ ਦੇ ਭਾਅ ਘਟ ਗਏ ਨੇ। ਇਹੋ ਜਿਹੀਆਂ ਗੱਲਾਂ ਕਦੇ ਕਹਿੰਦੇ ਟੈਕਸ ਲਾ ਦਾਂਗੇ, ਕਦੇ ਕੁਛ ਕਰ ਦਾਂਗੇ, ਇਹੋ ਜਿਹੀਆਂ ਸਰਕਾਰ ਗੱਲਾਂ ਕਰਕੇ ਸਾਨੂੰ ਗੁੰਮਰਾਹ ਕਰ ਰਹੀ ਆ, ਸਾਡਾ ਏਕਾ ਹੀ ਤੋੜਨ ਦੀਆਂ ਗੱਲਾਂ ਕਰ ਰਹੀ ਆ।
ਤੇ ਅਸੀਂ ਇਕੱਠੇ ਆ, ਸਾਰੇ ਕਿਸਾਨ ਇਕੱਠੇ ਹੋ ਗਏ ਆ SKM ਦੇ ਥੱਲੇ, ਰਾਜੇਵਾਲ ਸਾਹਿਬ ਵੀ ਆ ਗਏ ਨੇ। ਅਸੀਂ ਇਕੱਠੇ ਹੋ ਕੇ ਹੁਣ ਅਗਲੀ ਵੱਡੀ ਲੜਾਈ ਜਿਹੜੀ ਆ ਅਸੀਂ ਲੜਾਂਗੇ।
ਤਾਂ ਸਾਡੇ ਨਾਲ ਰਾਜੇਵਾਲ ਸਾਹਿਬ ਵੀ ਮੌਜੂਦ ਨੇ, ਉਹਨਾਂ ਨੂੰ ਪੁੱਛ ਲੈਂਦੇ ਆ ਵੀ ਕਿਸ ਤਰੀਕੇ ਨਾਲ ਤੇ ਕਿੱਥੇ ਕਿੱਥੇ Tractor March ਕੱਢਿਆ ਜਾ ਰਿਹਾ। ਰਾਜੇਵਾਲ ਸਾਹਿਬ, ਜਿਹੜਾ ਇਹ ਮਾਰਚ ਹੈਗਾ ਕਿੱਥੇ ਕਿੱਥੇ ਕੱਢਿਆ ਜਾ ਰਿਹਾ?
ਅੱਜ ਸਾਰੇ ਦੇਸ਼ ਵਿੱਚ ਪੰਜ ਸੌ ਜ਼ਿਲ੍ਹਿਆਂ ਦੇ ਵਿੱਚ ਮਾਰਚ ਕੱਢਿਆ ਜਾ ਰਿਹਾ ਹੈ। ਪੰਜਾਬ ਵਿੱਚ ਤਕਰੀਬਨ ਸੌ ਜਗ੍ਹਾ ਜ਼ਿਲ੍ਹਾ ਤੇ ਤਹਿਸੀਲ ਹੈੱਡਕੁਆਰਟਰਾਂ ਤੇ ਮਾਰਚ ਕੀਤਾ ਜਾ ਰਿਹਾ ਹੈ। ਇਹ ਮਾਰਚ ਦਾ ਮਕਸਦ ਸਮਝੋ ਕੀ ਹੈ, ਜਿੱਥੇ ਸਾਡੀਆਂ ਮੰਗਾਂ ਮੰਗਾਂ ਨੇ ਉੱਥੇ ਨਾਲ ਅਸੀਂ ਇਹ ਸਰਕਾਰ ਨੂੰ ਯਾਦ ਕਰਾਉਣਾ ਚਾਹੁੰਦੇ ਹਾਂ ਵੀ ਇਹ ਦੇਸ਼ ਸੰਵਿਧਾਨ ਨਾਲ ਚੱਲਦਾ ਹੈ। ਸਾਡੇ ਦੇਸ਼ ਦਾ ਸੰਵਿਧਾਨ ਹਿੰਦੂ ਮੁਸਲਿਮ ਨਹੀਂ ਕਰਦਾ, ਸਾਡੇ ਦੇਸ਼ ਦਾ ਸੰਵਿਧਾਨ ਲੋਕਾਂ ਵਿੱਚ ਵੰਡੀਆਂ ਨਹੀਂ ਪਾਉਂਦਾ। ਸਾਡੇ ਦੇਸ਼ ਦਾ ਸੰਵਿਧਾਨ ਇੱਕ ਸੁਰਤਾ ਸਭ ਦੀ ਸਭ ਸਭ ਦੀ ਬਰਾਬਰੀ ਦਾ ਸੰਕਲਪ ਲੈਂਦਾ। ਤੇ ਅਸੀਂ ਕਹਿੰਦੇ ਹਾਂ ਵੀ ਇੱਥੇ ਜਦੋਂ ਇੱਕ ਸਾਡਾ ਸੰਵਿਧਾਨ ਲਾਗੂ ਹੋਇਆ ਉੱਨੀ ਸੌ ਪੰਜਾਹ 'ਚ, ਉਸ ਵੇਲੇ ਦੋ ਸਾਲ ਲਗਾਤਾਰ ਕਿਸਾਨ ਨੂੰ ਤਰਜੀਹ ਦਿੱਤੀ ਜਾਂਦੀ ਰਹੀ ਔਰ ਗੱਡੇ ਰੇੜੀਆਂ ਦੇ ਨਾਲ ਉਦੋਂ ਦਿੱਲੀ ਦੇ ਵਿੱਚ ਜਲੂਸ ਕੱਢੇ ਜਾਂਦੇ ਸੀ। ਹੁਣ ਸਰਕਾਰ ਨੇ ਉਹਦੇ ਬਾਅਦ ਆਪਣਾ ਡਿਫੈਂਸ ਦੀ ਤਾਕਤ ਦਿਖਾਉਣੀ ਸ਼ੁਰੂ ਕਰਤੀ ਤੇ ਲੋਕਾਂ ਨੂੰ ਇਗਨੋਰ ਕਰਤਾ। ਤੋ ਅਸੀਂ ਅੱਜ ਜਿਹੜਾ Tractor March ਕਰ ਰਹੇ ਹਾਂ, ਅਸੀਂ ਗਣਤੰਤਰ ਦੀ ਅਸਲੀ ਭਾਵਨਾ, ਡੈਮੋਕ੍ਰੇਸੀ ਦੀ ਅਸਲੀ ਭਾਵਨਾ ਉਹ ਜ਼ਾਹਰ ਕਰਨਾ ਚਾਹੁੰਦੇ ਹਾਂ ਤੇ ਨਾਲ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਵੀ ਗੱਲ ਇੱਥੇ ਨਹੀਂ ਰੁਕਣੀ। ਅੱਜ ਅਸੀਂ ਆਪਣਾ ਪ੍ਰੋਟੈਸਟ ਜਿਹੜਾ ਤੁਸੀਂ ਮੰਗਾਂ ਤੋਂ ਮੁੱਕਰੇ ਹੋ ਉਹਨਾਂ ਦੇ ਖਿਲਾਫ ਸਾਡਾ ਪ੍ਰੋਟੈਸਟ ਤਾਂ ਅੱਜ ਹੈ ਹੀ, ਤੇ ਜੇ ਤੁਸੀਂ ਬਾਜ਼ ਨਾ ਆਏ, ਸਾਡੀਆਂ ਮੰਗਾਂ ਨਾ ਮੰਨੀਆਂ, ਤਾਂ ਸੋਲਾਂ ਫਰਵਰੀ ਨੂੰ ਸਾਰੇ ਦੇਸ਼ ਦਾ ਭਾਰਤ ਬੰਦ ਹੋਏਗਾ, ਪਿੰਡ ਬੰਦ ਹੋਣਗੇ, ਅਸੀਂ ਤੁਹਾਨੂੰ ਪਿੰਡਾਂ 'ਚ ਨਹੀਂ ਵੜਨ ਦਿਆਂਗੇ। ਇਹ ਤੋਂ ਵੀ ਅਗਲਾ ਅਠਾਈ ਤਾਰੀਖ ਨੂੰ next course of action decide ਕਰਨ ਵਾਸਤੇ ਸਾਡੀ ਲੁਧਿਆਣੇ 'ਚ ਮੀਟਿੰਗ ਹੋ ਰਹੀ ਹੈ।
ਤੇ ਜਿੱਦਾਂ ਕਿ ਰਾਜੇਵਾਲ ਸਾਹਿਬ ਨੇ ਦੱਸਿਆ ਕਿ ਹੁਣ ਕਿਸਾਨ ਜਥੇਬੰਦੀਆਂ ਇਕੱਠੇ ਹੋ ਕੇ ਲੜਨਗੇ ਔਰ ਕੇਂਦਰ ਸਰਕਾਰ ਖਿਲਾਫ ਆਪਣੀਆਂ ਆਪਣੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਜਿਹੜਾ Tractor March ਕੱਢਿਆ ਜਾ ਰਿਹਾ, ਕਈ ਜਗ੍ਹਾ ਤੇ ਕੱਢਿਆ ਜਾ ਰਿਹਾ।
ਜੀ ਜੀ ਮੇਰੇ ਨਾਲ ਮੇਰੇ ਸਹਿਯੋਗੀ ਰਾਘਵ ਜੈਨ ਜਲੰਧਰ ਤੋਂ ਲਾਈਵ ਮੌਜੂਦ ਨੇ। ਰਾਘਵ, ਅੱਜ ਗਣਰਾਜ ਦਿਹਾੜਾ ਹੈ, ਜੋ ਦੇਸ਼ ਹੈ ਡਾਇਮੰਡ ਜੁਬਲੀ ਮਨਾ ਰਿਹਾ, ਇਸ ਦੇ ਵਿਚਾਲੇ ਜੋ SKM ਦੇ ਬੈਨਰ ਹੇਠ ਕਿਸਾਨਾਂ ਦੇ ਵੱਲੋਂ ਪ੍ਰਦਰਸ਼ਨ ਮਾਰਚ ਕੱਢਿਆ ਜਾ ਰਿਹਾ। ਕੀ ਕੁਝ ਤਸਵੀਰਾਂ ਜਲੰਧਰ ਦੀਆਂ?
ਬਿਲਕੁਲ, ਇਸ ਵਕਤ ਅਸੀਂ ਜਲੰਧਰ ਦੇ ਬੱਸ ਸਟੈਂਡ ਦੇ ਕੋਲ ਮੌਜੂਦ ਹੈ, ਜਿੱਥੇ ਕਿ ਲਗਾਤਾਰ ਟਰੈਕਟਰ ਜਿਹੜੇ ਕਿ ਨਿਕਲਦੇ ਹੋਏ ਨਜ਼ਰ ਆ ਰਹੇ, ਕਿਉਂਕਿ ਇਹ ਸਾਰੇ ਵੱਖ-ਵੱਖ ਪਿੰਡਾਂ ਤੋਂ ਇਕੱਠੇ ਹੋ ਕੇ ਜਿਹੜਾ ਕੀ ਹੈ ਇੱਕ ਥਾਂ ਇਹਨਾਂ ਨੇ ਮਿਲਣਾ। ਇਹ ਸਾਹਮਣੇ ਜਿਹੜਾ ਕਿ ਜਲੰਧਰ ਦੇ ਡੀਸੀ ਕੰਪਲੈਕਸ ਦੇ ਨੇੜੇ ਘੁੰਮਣਾ ਹੈਗਾ, ਕਿਉਂਕਿ ਇਹਨਾਂ ਨੇ ਪਹਿਲਾਂ ਹੀ ਕੱਲ ਜਦੋਂ ਪ੍ਰਸ਼ਾਸਨ ਨਾਲ ਗੱਲ ਹੋ ਗਈ ਸੀ ਕਿ ਅਸੀਂ ਜਿਹੜਾ ਕਿ ਮਾਰਚ ਹੈ ਸਿਰਫ ਜਿਹੜਾ ਕਿ ਡੀਸੀ ਕੰਪਲੈਕਸ ਹੈ ਉਹਦੇ ਨੇੜੇ ਤੇੜੇ ਕੱਢਾਂਗੇ ਤਾਂ ਕਿ ਕਿਸੇ ਵੀ ਤਰ੍ਹਾਂ ਲੋਕਾਂ ਨੂੰ ਦਿੱਕਤ ਨਾ ਆਵੇ, ਕਿਉਂਕਿ ਅੱਜ Republic day ਨੂੰ ਲੈ ਕੇ ਪਹਿਲਾਂ ਤੋਂ ਹੀ ਰੂਟ ਕਾਫੀ ਡਿਵਾਈਡ ਕੀਤੇ ਗਏ ਸੀ, ਸ਼ਹਿਰ 'ਚ ਪਹਿਲਾਂ ਤੋਂ ਕਾਫੀ ਸਖਤੀ ਸੀ। ਇਸ ਕਰਕੇ ਜਿਹੜੇ ਆਮ ਲੋਕ ਸੀਗੇ ਉਹਨਾਂ ਨੂੰ ਕਿਤੇ ਨਾ ਕਿਤੇ ਦਿੱਕਤਾਂ ਦਾ ਸਾਹਮਣਾ ਕਰਨਾ ਪੈਣਾ ਸੀਗਾ। ਪਰ ਹੁਣ ਉਸ ਤੋਂ ਬਾਅਦ ਜਦੋਂ Tractor March ਨਿਕਲਦਾ ਪਿਆ ਤੇ ਉਹਦੇ ਕਰਕੇ ਸ਼ਹਿਰ ਵਿੱਚ ਹੋਰ ਜ਼ਿਆਦਾ ਜਿਹੜੇ ਕਿ ਰਸ਼ ਦੀ ਸਿਚੁਏਸ਼ਨ ਬਣ ਚੁੱਕੀ ਹੋਈ ਹੈ, ਜਿਸ ਨੂੰ ਦੇਖਦੇ ਹੋਏ ਪੁਲਿਸ ਪ੍ਰਸ਼ਾਸਨ ਨੇ ਪਹਿਲਾਂ ਹੀ ਕਹਿ ਦਿੱਤਾ ਕਿ ਤੁਸੀਂ ਜੇਕਰ ਆਪਣੇ ਟਰੈਕਟਰ ਖੜੇ ਕਰਨੇ ਆ ਤਾਂ ਜਿਹੜੀ ਖੁੱਲੀ ਥਾਂ ਹੈ, ਜਿੱਦਾਂ ਜਲੰਧਰ ਦਾ ਪੀਏਪੀ ਚੌਂਕ ਹੋ ਗਿਆ ਜਾਂ ਫਿਰ ਪਿੰਸ ਹਸਪਤਾਲ ਦੇ ਨੇੜੇ ਖੁੱਲੀ ਜਗ੍ਹਾ ਹੈ, ਇਦਾਂ ਹੀ ਵੱਖ-ਵੱਖ ਜਿਹੜੀ ਖੁੱਲੀ ਜਗ੍ਹਾ ਹੈ ਉੱਥੇ ਖੜੇ ਹੁੰਦੇ ਪਏ। ਯਾਨੀ ਕਿ ਇਹਨਾਂ ਨੇ ਰਾਹ ਵੰਡ ਲਿੱਤੇ ਗਏ ਹੈ ਕਿ ਪੰਜ ਸੌ ਟਰੈਕਟਰ ਜਿਹੜਾ ਕਿ ਇਸ ਥਾਂ ਤੇ ਖੜਾ ਹੋਊਗਾ ਤੇ ਪੰਜ ਸੌ ਦੂਜੇ ਥਾਂ ਤੇ, ਤਾਂ ਕਿ ਜਿਹੜੇ ਆਮ ਲੋਕ ਹੈ ਉਹਨਾਂ ਨੂੰ ਦਿੱਕਤ ਨਾ ਆਵੇ। ਇਹਨਾਂ ਦਾ ਕਹਿਣਾ ਕਿ ਜਿਹੜੀ ਕੇਂਦਰ ਸਰਕਾਰ ਨੇ ਸਾਡੀਆਂ ਮੰਗਾਂ ਨਹੀਂ ਮੰਨੀਆਂ ਹੈਗੇ, ਕਿਉਂਕਿ ਸਾਨੂੰ ਵਾਅਦਾ ਕੀਤਾ ਸੀਗਾ ਕਿ ਇੱਕ ਕਮੇਟੀ ਬਣੂਗੀ ਜਿਸ 'ਚ ਵੱਧ ਤੋਂ ਵੱਧ ਜਿਹੜੇ ਕਿ SKM ਦੇ ਮੈਂਬਰ ਜਿਹੜੇ ਕਿ ਲਿੱਤੇ ਜਾਓਗੇ, ਲੇਕਿਨ ਇਦਾਂ ਦਾ ਹਜੇ ਤੱਕ ਕੁਝ ਵੀ ਨਹੀਂ ਹੋਇਆ। ਉਸ ਤੋਂ ਜਿਹੜੀ ਸਭ ਤੋਂ ਮੁੱਖ ਮੰਗ ਹੈਗੀ, MSP ਦੀ ਮੰਗ ਹੈਗੀ ਹੈ, ਉਹ ਜਿਹੜੀ ਕਿ ਹਜੇ ਤੱਕ ਪੂਰੀ ਤਰ੍ਹਾਂ ਸਹੀ ਤਰੀਕੇ ਨਾਲ ਨਹੀਂ ਹੋਈ ਹੈ, ਜਿਸ ਨੂੰ ਦੇਖਦੇ ਹੋਏ ਅੱਜ ਪ੍ਰਦਰਸ਼ਨ ਕੀਤਾ ਜਾ ਰਿਹਾ। ਉਹਨਾਂ ਦਾ ਕਹਿਣਾ ਜੇ ਅੱਜ ਦੇ ਪ੍ਰਦਰਸ਼ਨ ਤੋਂ ਬਾਅਦ ਵੀ ਜੇਕਰ ਕੋਈ ਫਰਕ ਨਹੀਂ ਪੈਂਦਾ ਤੇ ਅਗਲੇ ਮਹੀਨੇ ਯਾਨੀ ਕਿ ਸੋਲਾਂ ਫਰਵਰੀ ਨੂੰ ਜਿਹੜੇ ਕਿ ਭਾਰਤ ਬੰਦ ਦੀ ਕਾਲ ਵੀ ਜਿਹੜੀ ਕਿ ਦਿੱਤੀ ਜਾਊਗੀ, ਕਿਉਂਕਿ ਅੱਜ ਵੀ ਜਿਹੜੇ ਕੀ ਹੈ ਹਰ ਇੱਕ ਪੰਜਾਬ ਦੇ ਹਰ ਇੱਕ ਜ਼ਿਲ੍ਹੇ ਦੇ ਜਿਹੜੇ ਵੀ ਡੀਸੀ ਕੰਪਲੈਕਸ ਦੇ ਆਸ-ਪਾਸ ਜਿਹੜੇ ਕਿ ਟਰੈਕਟਰ ਘੁੰਮਦੇ ਹੋਗੇ। ਇਸ ਤੋਂ ਇਲਾਵਾ ਜਿਹੜੇ ਪਿੰਡ ਹੈਗੇ, ਪਿੰਡਾਂ ਦੇ ਵਿੱਚ ਜਿਹੜੇ ਐਸਡੀਐਮ ਦੇ ਦਫ਼ਤਰ ਹੁੰਦੇ ਜਾਂ ਫਿਰ ਹੋਰ ਸਰਕਾਰੀ ਦਫ਼ਤਰ ਹੁੰਦੇ, ਉਹਨਾਂ ਦੇ ਨੇੜੇ ਤੇੜੇ ਹੀ ਜਿਹੜੇ ਟਰੈਕਟਰ ਘੁੰਮੋਗੇ, ਉਸ ਤੋਂ ਇਲਾਵਾ ਨਹੀਂ ਘੁੰਮੋਗੇ। ਤੁਸੀਂ ਦੇਖ ਸਕਦੇ ਹੋ ਕਿ ਜਿੱਦਾਂ ਹੁਣ ਇੱਥੇ ਜਿਹੜਾ ਰਸ਼ ਦਾ ਮਾਹੌਲ ਬਣ ਗਿਆ, ਕਿਉਂਕਿ ਲਗਾਤਾਰ ਟਰੈਕਟਰ ਨਿਕਲਦੇ ਪਏ ਆ, ਆਮ ਲੋਕ ਜਿਹੜੇ ਕਿ ਉਹਨਾਂ ਨੂੰ ਦਿੱਕਤਾਂ ਪਰੇਸ਼ਾਨੀਆਂ ਹੋ ਰਹੀਆਂ, ਕਿਉਂਕਿ ਜਿਸ ਤਰ੍ਹਾਂ ਸ਼ਹਿਰ ਵਿੱਚ ਸਖਤੀ ਕੀਤੀ ਹੋਈ ਸੀ ਅੱਜ, ਜਿਸ ਤਰ੍ਹਾਂ ਪ੍ਰੋਟੋਕੋਲ ਸੀਗਾ ਪੂਰਾ ਸ਼ਹਿਰ ਦਾ, ਕਿਉਂਕਿ ਡੀਸੀ ਸਾਹਿਬ ਨੇ ਪਹਿਲਾਂ ਅਪੀਲ ਕੀਤੀ ਸੀ ਕਿ ਕਈ ਥਾਵਾਂ ਜਿਹੜੀ ਕਿ ਬੰਦ ਹੋਊਗੀ, ਇਸ ਕਰਕੇ ਇਸ ਥਾਵਾਂ ਵੱਲ ਜਿਹੜੇ ਕਿ ਆਮ ਲੋਕ ਨਾ ਹੀ ਆਣ, ਜਿਸ ਕਰਕੇ ਸ਼ਹਿਰ ਦਾ ਕਾਫੀ ਏਰੀਆ ਬਲੋਕ ਹੈਗਾ। ਤੇ ਹੁਣ ਜਿਸ ਤਰ੍ਹਾਂ Tractor March ਸ਼ੁਰੂ ਹੋ ਚੁੱਕਾ ਤੇ ਜਿੱਦਾਂ ਜਲੰਧਰ ਦੇ ਪੀਏਪੀ ਤੋਂ ਹੁੰਦਾ ਹੋਇਆ ਆ ਰਿਹਾ ਵਾ ਜਾਂ ਫਿਰ ਹੋਰ ਵੱਖ-ਵੱਖ ਥਾਵਾਂ ਤੋਂ, ਤੇ ਇਹ ਸਾਰੇ ਹੁਣ ਡੀਸੀ ਦਫ਼ਤਰ ਵੱਲ ਨੂੰ ਜਾ ਰਹੇ, ਯਾਨੀ ਕਿ ਸ਼ਹਿਰ ਦਾ ਜਿਹੜਾ ਮਿਡਲ ਏਰੀਆ ਹੈਗਾ ਵਾ ਉਹ ਕਿਤੇ ਨਾ ਕਿਤੇ ਹੁਣ ਬਲੋਕ ਹੁੰਦਾ ਹੈ ਨਜ਼ਰ ਆ ਰਿਹਾ ਵਾ। ਜਿਹੜੇ ਉਹ ਲੋਕ ਹੈ ਉਹਨਾਂ ਨੂੰ ਦਿੱਕਤ ਪਰੇਸ਼ਾਨੀ ਆਊਗੀ, ਕਿਉਂਕਿ ਦੁਪਹਿਰ ਦਾ ਸਮਾਂ ਹੋ ਚੁੱਕਾ ਹੋਇਆ ਹੁਣ। ਇਹ ਤਸਵੀਰਾਂ ਦੇਖ ਸਕਦੇ ਪੁਲਿਸ ਦੀ ਗੱਡੀਆਂ ਵੀ ਜਿਹੜੀ ਕਿ ਹੈ ਨਾਲ ਨਾਲ ਜਿਹੜੀ ਕਿ ਚੱਲਦੀਆਂ ਪਈਆਂ, ਤਾਂ ਕਿ ਜਿਹੜੇ ਆਮ ਲੋਕਾਂ ਨੂੰ ਹੈ ਜਿਹੜੇ ਕਿ ਉਹਨਾਂ ਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਹੋਵੇ ਤੇ ਜਿਹੜਾ ਟ੍ਰੈਫਿਕ ਹੈ ਉਹ ਨਾ ਹੋ ਪਾਵੇ। ਇਸ ਲਈ ਚੌਂਕਾਂ 'ਚ ਵੀ, ਕਿਉਂਕਿ Republic day ਨੂੰ ਲੈ ਕੇ ਵੀ ਪੂਰੀ ਸਖਤੀ ਸੀਗੀ, ਲੇਕਿਨ ਇਸ ਚੀਜ਼ ਨੂੰ ਦੇਖਦੇ ਹੋਏ ਵੀ ਜਿਹੜੀ ਕੀ ਹੈ ਪੂਰੀ ਤਰ੍ਹਾਂ ਪੁਲਿਸ ਜਿਹੜੀ ਕਿ ਸੁਚੇਤ ਨਜ਼ਰ ਆ ਰਹੀ ਹੈ, ਕਿਉਂਕਿ ਬਹੁਤ ਵੱਡਾ ਦਿਨ ਅੱਜ ਭਾਰਤੀਆਂ ਲਈ। ਤੇ ਦੂਜੇ ਪਾਸੇ ਜੇ ਹੁਣ ਇਸ ਤਰ੍ਹਾਂ ਮਾਰਚ ਨਿਕਲਦਾ ਪਿਆ ਤੇ ਕਿਤੇ ਨਾ ਕਿਤੇ ਹੁਣ ਜਿਹੜੇ ਪ੍ਰਸ਼ਾਸਨ ਹੈ ਉਹਨਾਂ ਨੂੰ ਜਿਹੜੀ ਪੂਰੀ ਸਿਚੁਏਸ਼ਨ ਪੂਰੀ ਹੈਂਡਲ ਕਰਨੀ ਪਊਗੀ, ਕਿਉਂਕਿ ਕਰੀਬ ਗਿਆਰਾਂ ਵਜੇ ਤੱਕ ਦਾ ਜਿਹੜਾ ਪ੍ਰੋਗਰਾਮ ਸੀਗਾ ਉਹ ਜਲੰਧਰ ਦੇ ਗੁਰੂ ਗੋਬਿੰਦ ਸਿੰਘ ਸਟੇਡੀਅਮ ਵਿੱਚ ਹੀ ਚੱਲਦਾ ਪਿਆ ਸੀਗਾ ਤੇ ਸਾਰੇ ਕਹਿ ਸਕਦੇ ਕਿ ਵੱਡੇ ਅਧਿਕਾਰੀ ਉੱਥੇ ਮੌਜੂਦ ਸੀ, ਲੇਕਿਨ ਹੁਣ ਸਾਰੇ ਗਰਾਊਂਡ 'ਚ ਉਤਰ ਚੁੱਕੇ ਹੋਏ ਆ ਵੱਡੇ ਅਧਿਕਾਰੀ, ਕਿਉਂਕਿ ਉਹਨਾਂ ਨੂੰ ਪਤਾ ਵਾ ਕਿ ਜਿਹੜਾ ਮਾਰਚ ਹੈ ਕਰੀਬ ਦੋ ਤੋਂ ਢਾਈ ਘੰਟੇ ਚੱਲਣਾ। ਕਿਸਾਨਾਂ ਦਾ ਕਹਿਣਾ ਕਿ ਦੋ ਤੋਂ ਢਾਈ ਘੰਟੇ ਇਹ ਮਾਰਚ ਚੱਲੂਗਾ, ਪਰ ਕਿਤੇ ਨਾ ਕਿਤੇ ਸੜਕਾਂ ਤੇ ਜਦੋਂ ਨਿਕਲਦੇ ਪਏ, ਲਗਾਤਾਰ ਲਾਈਨਾਂ ਨਿਕਲਦੀ ਪਈ, ਤੇ ਜਿਹੜੇ ਆਸ-ਪਾਸ ਦੇ ਲੋਕ ਹੈ ਉਹਨਾਂ ਨੂੰ ਜ਼ਰੂਰ ਦਿੱਕਤ ਪਰੇਸ਼ਾਨੀ ਹੋਊਗੀ। ਤੇ ਉਸ ਨੂੰ ਤੋਂ ਨਜਿੱਠਣ ਵਾਸਤੇ ਕਹਿ ਸਕਦੇ ਕਿ ਹੁਣ ਪੁਲਿਸ ਬਿਲਕੁਲ ਨਾਲ ਨਾਲ ਆਪਣੀ ਗੱਡੀ ਲਾ ਕੇ ਜਾ ਰਹੀ ਹੈ, ਕਿਉਂਕਿ ਹੁਣੇ ਵੀ ਕਿਸਾਨ ਜਦੋਂ ਪੰਜ ਮਿੰਟ ਲਈ ਖੜੇ ਹੋਏ ਸੀਗੇ ਤੇ ਪੁਲਿਸ ਨੇ ਕਿਹਾ ਸੀ ਤੁਸੀਂ ਜ਼ਿਆਦਾ ਦੇਰ ਇੱਕ ਥਾਂ ਤੇ ਨਾ ਰੁਕੋ, ਕਿਉਂਕਿ ਉਸ ਕਾਰਨ ਜਿਹੜਾ ਕਿ ਲੋਕਾਂ ਨੂੰ ਟ੍ਰੈਫਿਕ ਦਾ ਸਾਹਮਣਾ ਕਰਨਾ ਪੈ ਰਿਹਾ ਵਾ। ਇਸ ਲਈ ਹੁਣ ਲਗਾਤਾਰ ਜਿਹੜੇ ਕਿ ਟਰੈਕਟਰ ਚਲਾਏ ਜਾ ਰਹੇ ਤੇ ਉਹਨਾਂ ਨੂੰ ਕਿਹਾ ਗਿਆ ਕਿ ਹੌਲੀ ਹੌਲੀ ਤੁਸੀਂ ਇੱਕ ਲਾਈਨ ਬਣਾ ਕੇ ਚੱਲਣਾ, ਇਹ ਨਹੀਂ ਹੈ ਕਿ ਦੋ ਟਰੈਕਟਰ ਸਾਈਡ ਤੇ ਚੱਲਦੇ ਤੇ ਦੋ ਉਹਦੇ ਨਾਲ ਚੱਲਦੇ ਪਏ, ਇੱਕ ਲਾਈਨ ਵਿੱਚ ਜਿਹੜੇ ਕਿ ਕਤਾਰ ਵਿੱਚ ਟਰੈਕਟਰ ਚੱਲਦੇ ਹੋਏ ਨਜ਼ਰ ਆ ਰਹੇ ਆ। ਤੇ ਹੁਣ ਸਾਰੇ ਇਹ ਡੀਸੀ ਕੰਪਲੈਕਸ ਵੱਲ ਵੱਧਦੇ ਹੋਏ ਨਜ਼ਰ ਆ ਰਹੇ, ਤਾਂ ਕਿ ਉੱਥੇ ਜਾ ਕੇ ਕਹਿ ਸਕਦੇ ਕਿ ਸਾਰੇ ਵੱਖ-ਵੱਖ ਜਿਹੜੇ ਆਗੂ ਪਹੁੰਚੇ ਹੋਏ ਜਲੰਧਰ ਵਿੱਚ, ਚਾਹੇ ਉਹ ਬਲਵਿੰਦਰ ਸਿੰਘ ਮੱਲੀ ਹੋਵੇ ਜਾਂ ਫਿਰ ਹੋਰ ਜਿਹੜੇ ਆਗੂ ਇੱਥੇ ਪਹੁੰਚੇ ਹੋਏ ਆ, ਉਹ ਸਾਰੇ ਇੱਕ ਥਾਂ ਤੇ ਜਿਹੜੇ ਕਿ ਮਿਲੂਗੇ ਤੇ ਕਹਿ ਸਕਦੇ ਅਗਵਾਈ ਕਰ ਰਹੇ ਆ ਸਾਰੇ ਆਪਣੇ ਮੋਹਰੇ। ਜਿਹੜੀ ਸਭ ਤੋਂ ਮੇਰੇ ਗੱਡੀ ਲੱਗੀ ਹੋਈ ਹੈ ਉਹਦੇ ਵਿੱਚ ਜਿਹੜਾ ਕਿ ਮੇਨ ਆਗੂ ਬੈਠਾ ਹੋਇਆ ਤੇ ਪਿੱਛੇ ਜਿਹੜੇ ਟਰੈਕਟਰ ਆ ਰਿਹਾ, ਕੋਈ ਵੀ ਜੇਕਰ ਹੁੱਲੜਬਾਜ਼ੀ ਕਰਨ ਦੀ ਕੋਸ਼ਿਸ਼ ਕਰਦਾ, ਉੱਚੀ ਗਾਣੇ ਲਗਾ ਰਿਹਾ ਹੋਇਆ ਤੇ ਉਹਨਾਂ ਦੇ ਆਗੂ ਹੀ ਉਹਨਾਂ ਨੂੰ ਰੋਕ ਰਹੇ ਕਿ ਤੁਸੀਂ ਏਦਾਂ ਨਾ ਕਰੋ, ਕਿਉਂਕਿ ਪੀਸਫੁਲੀ ਜਿਹੜਾ ਪ੍ਰਦਰਸ਼ਨ ਕਰੋ। ਲੇਕਿਨ ਵਿੱਚ ਵਿੱਚ ਕਈ ਲੋਕ ਇਦਾਂ ਦੀ ਹਰਕਤ ਕਰਦੇ ਨੇ, ਪੁਲਿਸ ਜਿਹੜੇ ਕਿ ਮੌਕੇ ਤੇ ਨਾਲ ਰਹਿੰਦੀ ਤਾਂ ਕਿ ਜਿਹੜਾ ਕਿ ਮੌਕੇ ਤੇ ਹੀ ਇਹਨਾਂ ਨੂੰ ਜਿਹੜਾ ਸ਼ਾਂਤ ਕਰਾਇਆ ਜਾਵੇ।